ਤਾਂ ਤੜਕੇ ਤੜਕੇ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੱਸ ਦੀ ਅਤੇ ਟਰੱਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਬੱਸ ਦੇ ਪਰਖੱਚੇ ਉੱਡ ਜਾਂਦੇ ਨੇ ਔਰ ਬੱਸ ਦੇ ਵਿੱਚ ਸਵਾਰ ਜੋ ਕੰਡਕਟਰ ਸੀ ਉਸ ਦੀ ਮੌਤ ਹੋ ਜਾਂਦੀ ਹੈ। ਦੂਸਰੇ ਪਾਸੇ ਟਰੱਕ ਦੇ ਡਰਾਈਵਰ ਦੀ ਵੀ ਮੌਤ ਹੋ ਗਈ ਹੈ। ਬੇहद ਭਿਆਨਕ ਤਸਵੀਰਾਂ ਇਸ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਦਾ ਹੈ ਔਰ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਇੱਕ ਲੜਕੀ ਜੋ ਬੱਸ ਦੇ ਵਿੱਚ ਸਵਾਰ ਸੀ ਉਸ ਦੀਆਂ ਲੱਤਾਂ ਇਸ ਹਾਦਸੇ ਦੇ ਵਿੱਚ ਟੁੱਟ ਜਾਂਦੀਆਂ ਨੇ। ਗਨੀਮਤ ਰਹੀ ਕਿ ਬੱਸ ਦੇ ਵਿੱਚ ਜੋ ਬਾਕੀ ਸਵਾਰੀਆਂ ਸਵਾਰ ਸੀ ਉਹਨਾਂ ਦਾ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋਇਆ। ਤਾਂ P R T C ਦੀ ਬੱਸ ਅਤੇ ਟਰੱਕ ਵਿਚਾਲੇ ਜ਼ੋਰਦਾਰ ਟੱਕਰ ਹੋਈ ਹੈ। ਪਟਿਆਲਾ ਵਾਪਸ ਆ ਰਹੀ ਸੀ ਇਹ ਬੱਸ ਔਰ ਜਿਸ ਦੌਰਾਨ ਪਟਿਆਲਾ ਸਰਹੰਦ ਰੋਡ ਤੇ ਬਾਰਨ ਦੇ ਲਾਗੇ ਇਹ ਹਾਦਸਾ ਅੱਜ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਵਾਪਰਦਾ ਹੈ ਔਰ ਪਠਾਨਕੋਟ ਡਿਪੂ ਦੀ ਇਹ ਬੱਸ ਹੈ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਟਰੱਕ ਦੇ ਨਾਲ ਟਕਰਾ ਜਾਂਦੀ ਹੈ ਔਰ ਜਿਸ ਦੇ ਵਿੱਚ ਬੱਸ ਦਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਜਾਂਦਾ ਹੈ ਔਰ ਇਸ ਹਾਦਸੇ ਦੇ ਵਿੱਚ ਜੋ ਬੱਸ ਦਾ ਕੰਡਕਟਰ ਸੀ ਉਸ ਦੀ ਮੌਤ ਹੋ ਗਈ ਹੈ। ਅਨਮੋਲ ਨਾਮ ਦੱਸਿਆ ਜਾ ਰਿਹਾ ਹੈ ਕੰਡਕਟਰ ਦਾ। ਦੂਸਰੇ ਪਾਸੇ ਜੋ ਟਰੱਕ ਦਾ ਡਰਾਈਵਰ ਸੀ ਉਸ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦੱਸ ਦਈਏ ਕਿ ਹਾਦਸੇ ਤੋਂ ਤੁਰੰਤ ਬਾਅਦ ਕੰਡਕਟਰ ਨੂੰ ਜਦੋਂ ਹਸਪਤਾਲ ਲਿਜਾਇਆ ਜਾਂਦਾ ਤਾਂ ਕਾਫੀ ਸੱਟਾਂ ਉਸਦੇ ਲੱਗੀਆਂ ਹੋਈਆਂ ਸੀ, ਜਿੱਥੇ ਇਲਾਜ ਦੌਰਾਨ ਉਹ ਦਮ ਤੋੜ ਦਿੰਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਦਸੇ ਦੀਆਂ। ਬੱਸ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਗਨੀਮਤ ਰਹੀ ਕਿ ਜੋ ਡਰਾਈਵਰ ਹੈ ਉਹ ਬਚ ਜਾਂਦਾ ਹੈ, ਜਦੋਂ ਕਿ ਜੋ ਕੰਡਕਟਰ ਹੈ ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਔਰ ਸਵਾਰੀਆਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਇੱਕ ਲੜਕੀ ਦੇ ਸੱਟਾਂ ਜ਼ਰੂਰ ਲੱਗਦੀਆਂ ਨੇ, ਦੱਸਿਆ ਜਾ ਰਿਹਾ ਹੈ ਕਿ ਉਸ ਲੜਕੀ ਦੀਆਂ ਲੱਤਾਂ ਟੁੱਟ ਗਈਆਂ ਨੇ, ਬਾਕੀ ਸਵਾਰੀਆਂ ਦੀ ਜਾਨ ਇਸ ਹਾਦਸੇ ਦੇ ਵਿੱਚ ਬਚ ਗਈ ਹੈ। ਦੂਸਰੇ ਪਾਸੇ ਟਰੱਕ ਦਾ ਡਰਾਈਵਰ ਉਸ ਦੀ ਵੀ ਮੌਤ ਹੋ ਚੁੱਕੀ ਹੈ। ਪਟਿਆਲਾ ਦੇ ਰਜਿੰਦਰਾ ਹਸਪਤਾਲ ਇਹਨਾਂ ਦੋਹਾਂ ਜ਼ਖਮੀਆਂ ਨੂੰ ਲਿਜਾਇਆ ਗਿਆ ਸੀ, ਜਿੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਦੂਸਰੇ ਪਾਸੇ ਜੋ ਸਵਾਰੀਆਂ ਜ਼ਖਮੀ ਹੋਈਆਂ ਨੇ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ, ਜਿੱਥੇ ਉਹਨਾਂ ਦਾ ਫਿਲਹਾਲ ਇਲਾਜ ਚੱਲ ਰਿਹਾ। ਤਾਂ ਪਠਾਨਕੋਟ ਡਿਪੂ ਦੀ ਬੱਸ ਪੀ ਬੀ ਜ਼ੀਰੋ ਛੇ ਬੀ ਬੀ ਤਿੰਨ ਸੱਤ ਛੇ ਪੰਜ ਜਿਹੜੀ ਕਿ ਬਾਰਨ ਲਾਗੇ ਟਰੱਕ ਦੇ ਨਾਲ ਟਕਰਾ ਜਾਂਦੀ ਹੈ, ਜਿਸ ਦੇ ਵਿੱਚ ਇਹ ਦੋ ਜ਼ਿੰਦਗੀਆਂ ਜੋ ਕਿ ਰੱਬ ਨੂੰ ਪਿਆਰੀਆਂ ਹੋ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬੇਹੱਦ ਭਿਆਨਕ ਹਾਦਸਾ ਅੱਜ ਸਵੇਰੇ ਵਾਪਰਿਆ। ਤਕਰੀਬਨ ਸਾਢੇ ਛੇ ਵਜੇ ਦੇ ਕਰੀਬ ਇਹ ਹਾਦਸਾ ਵਾਪਰਦਾ ਹੈ, ਜਦੋਂ ਜਿਹੜੀ ਬੱਸ ਹੈ ਉਹ ਬਾਹਰ ਨਿਕਲਦੀ ਹੈ ਔਰ ਇਸੇ ਦੌਰਾਨ ਜੋ ਟਰੱਕ ਹੈ ਸਾਹਮਣੇ ਆਉਂਦਾ ਤਾਂ ਉਸ ਦੇ ਨਾਲ ਟੱਕਰ ਹੋ ਜਾਂਦੀ ਹੈ। ਪੂਰਾ ਪਰਖੱਚੇ ਉੱਡ ਜਾਂਦੇ ਨੇ ਅਗਲੇ ਹਿੱਸੇ ਦੇ, ਕਿਉਂਕਿ ਜ਼ਬਰਦਸਤ ਟੱਕਰ ਸੀ ਔਰ ਇਸ ਹਾਦਸੇ ਦੇ ਵਿੱਚ ਕਿਉਂਕਿ ਆਹਮੋ ਸਾਹਮਣੇ ਟਕਰਾਏ ਨੇ ਦੋਨੋਂ ਵਾਹਨ, ਤਾਂ ਉਹ ਜੋ ਸਾਹਮਣੇ ਡਰਾਈਵਰ ਸੀ ਬੈਠੇ ਸੀ ਉਹਦਾ ਵੀ ਕਾਫੀ ਨੁਕਸਾਨ ਹੋਇਆ ਹੈ, ਜਦੋਂ ਕਿ ਕੰਡਕਟਰ ਦੀ ਮੌਤ ਹੋ ਗਈ ਹੈ। ਦੂਸਰੇ ਪਾਸੇ ਟਰੱਕ ਦੇ ਡਰਾਈਵਰ ਦੀ ਮੌਤ ਹੋ ਗਈ ਹੈ। ਬਿਲਕੁਲ ਕਿਉਂਕਿ ਸਿੱਧੀ ਟੱਕਰ ਦੇ ਵਿੱਚ ਜਿਹੜੇ ਇਹ ਟੱਕਰ ਹੁੰਦੀ ਹੈ ਤਾਂ ਉਸ ਦੇ ਵਿੱਚ ਟਰੱਕ ਦਾ ਡਰਾਈਵਰ ਕਿਉਂਕਿ ਅਗਲਾ ਹਿੱਸਾ ਨੁਕਸਾਨਿਆ ਜਾਂਦਾ ਹੈ, ਸ਼ੀਸ਼ੇ ਟੁੱਟ ਜਾਂਦੇ ਨੇ, ਬੁਰੇ ਤਰੀਕੇ ਦੇ ਨਾਲ ਅਗਲਾ ਹਿੱਸਾ ਬਿਖਰ ਜਾਂਦਾ ਹੈ, ਜਿਸ ਦੇ ਵਿੱਚ ਜੋ ਟਰੱਕ ਡਰਾਈਵਰ ਉਸ ਦੇ ਕਾਫੀ ਸੱਟਾਂ ਲੱਗਦੀਆਂ ਨੇ ਤੇ ਉਸ ਦੀ ਵੀ ਮੌਤ ਹੋ ਗਈ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਬੱਸ ਦੇ ਕੰਡਕਟਰ ਦੀ। ਨੌਜਵਾਨ ਮੁੰਡਾ ਸੀ ਜਿਸ ਦੀ ਮੌਤ ਹੋਈ ਹੈ। ਔਰ ਦਰਦਨਾਕ ਇਹ ਹਾਦਸਾ, ਕਿਉਂਕਿ ਜਦੋਂ ਘਰੋਂ ਕੰਮ ਤੇ ਨਿਕਲਦੇ ਆ ਤਾਂ ਇਹੀ ਆਸ ਹੁੰਦੀ ਹੈ ਕਿ ਸਹੀ ਸਲਾਮਤ ਪਰਿਵਾਰ ਦੇ ਵਿੱਚ ਵਾਪਸੀ ਹੋਵੇਗੀ। ਪਰਿਵਾਰ ਨੂੰ ਉਮੀਦ ਹੁੰਦੀ ਹੈ ਕਿ ਸਾਡਾ ਪੁੱਤ ਅੱਜ ਕਮਾਈ ਕਰਕੇ ਘਰ ਵਾਪਸ ਆਵੇਗਾ, ਪਰ ਇਹ ਉਮੀਦ ਜਦੋਂ ਟੁੱਟ ਜਾਂਦੀ ਹੈ, ਜਦੋਂ ਇਸ ਤਰੀਕੇ ਦੇ ਹਾਦਸੇ ਵਾਪਰ ਜਾਂਦੇ ਨੇ ਘਰੋਂ। ਖਾਸ ਤੌਰ ਤੇ ਜੇਕਰ ਡਰਾਈਵਰਾਂ ਦੀ ਗੱਲ ਕਰੀਏ, ਕੰਡਕਟਰਾਂ ਦੀ ਗੱਲ ਕਰੀਏ, ਤਾਂ ਇਹਨਾਂ ਦਾ ਜੋ ਟਾਈਮ ਹੁੰਦਾ ਹੈ ਉਹ ਹੋਰ ਵੀ ਜ਼ਿਆਦਾ ਬਿਜ਼ੀ ਹੁੰਦਾ ਹੈ। ਸਵੇਰ ਤੋਂ ਗੇੜੇ ਸ਼ੁਰੂ ਹੋ ਜਾਂਦੇ ਨੇ, ਤਾਂ ਸਵੇਰੇ ਤਕਰੀਬਨ ਸਾਢੇ ਛੇ ਵਜੇ ਸ਼ਾਇਦ ਇਹ ਬੱਸ ਗੇੜਾ ਲਾ ਕੇ ਹੀ ਵਾਪਸ ਆ ਰਹੀ ਸੀ ਪਟਿਆਲਾ ਤੋਂ, ਤਾਂ ਇਸ ਦੌਰਾਨ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਜਦੋਂ ਇਸ ਤਰੀਕੇ ਦਾ ਹਾਦਸਾ ਵਾਪਰਦਾ ਔਰ ਜਵਾਨ ਪੁੱਤ ਦੀ ਮੌਤ ਹੁੰਦੀ ਹੈ ਤਾਂ ਪਰਿਵਾਰ ਵਾਲਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਔਰ ਖਾਸ ਤੌਰ ਤੇ ਕਮਾਊ ਪੁੱਤ ਜਦੋਂ ਕਿ ਕੰਮ ਤੇ ਗਿਆ ਹੋਵੇ, ਵਾਪਸੀ ਦੀ ਉਮੀਦ ਹੋਵੇ, ਜਦੋਂ ਇਸ ਤਰੀਕੇ ਦੇ ਨਾਲ ਮੌਤ ਦੀ ਖਬਰ ਪਹੁੰਚਦੀ ਹੈ ਤਾਂ ਪਰਿਵਾਰ ਦਾ ਲੱਕ ਟੁੱਟ ਜਾਂਦਾ ਹੈ। ਤਾਂ ਇਹ ਉਸੇ ਤਰੀਕੇ ਦੀਆਂ ਦਰਦਨਾਕ ਤਸਵੀਰਾਂ, ਦਰਦਨਾਕ ਹਾਦਸਾ ਵਾਪਰਿਆ ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ। ਪਟਿਆਲਾ ਤੋਂ ਵਾਪਸ ਆ ਰਹੀ ਸੀ ਜੋ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਪਠਾਨਕੋਟ ਡਿਪੂ ਦੀ ਬੱਸ ਜੋ ਕਿ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ ਔਰ ਇਸ ਹਾਦਸੇ ਦੇ ਵਿੱਚ ਬੱਸ ਦੇ ਕੰਡਕਟਰ ਦੀ ਮੌਤ ਹੋ ਜਾਂਦੀ ਹੈ। ਦੂਸਰੇ ਪਾਸੇ ਟਰੱਕ ਦਾ ਡਰਾਈਵਰ ਵੀ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਦਿੰਦਾ ਹੈ।